ਆਲ ਇੰਡੀਆ ਵੈਮਨ ਕਾਨਫਰੰਸ Amritsar branch ਵਿਖੇ ਆਈਟੀਆਈ ਦੀਆਂ ਪਾਸ ਸਿੱਖਿਆਰਥਣਾਂ ਨੂੰ ਸਰਟੀਫਿਕੇਟ ਸ਼੍ਰੀਮਤੀ ਪੂਨਮ ਮਹਾਜਨ ਦੀ ਪ੍ਰਧਾਨਗੀ ਹੇਠ ਵੰਡੇ ਗਏ, ਜਿਸ ਵਿੱਚ ਡਾਕਟਰ ਦਿਨੇਸ਼ ਸ਼ਰਮਾ, ਮੈਡੀਕਲ ਅਫਸਰ, ਆਯੁਰਵੈਦਿਕ ਯੂਨਾਨੀ, ਸਿਵਲ ਹਸਪਤਾਲ ਅੰਮ੍ਰਿਤਸਰ ਵੀ ਸ਼ਾਮਿਲ ਹੋਏ। ਉਹਨਾਂ ਨੇ ਸਾਰਿਆਂ ਨੂੰ ਘਰੇਲੂ ਨੁਸਖੇ, ਵਾਤਾਵਰਣ ਆਦਿ ਦੇ ਸੰਬੰਧੀ ਜਾਗਰੂਕ ਕੀਤਾ। ਡਾਕਟਰ ਦਿਨੇਸ਼ ਸ਼ਰਮਾ ਨੇ ਆਈਟੀਆਈ ਦੇ ਫਿਜ਼ੀਓਥੈਰੇਪੀ ਟੈਕਨੀਸ਼ੀਅਨ, ਕੈਂਪਾਂ, sewing technology, surface ornament technique trade ਦੀਆਂ ਸਿੱਖਿਆਰਥਣਾਂ ਨੂੰ ਸਰਟੀਫਿਕੇਟ ਦਿੱਤੇ ਅਤੇ ਉਹਨਾਂ ਸਿੱਖਿਆਰਥਣਾਂ ਨੂੰ ਉਹਨਾਂ ਦੇ ਚੰਗੇ ਭਵਿੱਖ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ। ਇਸ ਮੌਕੇ ਸ਼੍ਰੀਮਤੀ ਪੂਨਮ ਮਹਾਜਨ ਪ੍ਰਧਾਨ, ਸ਼੍ਰੀਮਤੀ ਊਸ਼ਾ ਚਾਬਾ ਸਕੱਤਰ, ਸ਼੍ਰੀਮਤੀ ਕਮਲੇਸ਼ ਸ਼ਰਮਾ ਖਜ਼ਾਨਚੀ, ਸ਼੍ਰੀਮਤੀ ਰਜਨੀ ਬਰਾਨੀ ਪੈਟਰਨ, ਸ਼੍ਰੀਮਤੀ ਅੰਜਨਾ ਸ਼ਰਮਾ, ਮਿਸ ਜਸਬੀਰ ਕੌਰ, ਸ਼੍ਰੀਮਤੀ ਅਨੀਤਾ, ਅਮਨਦੀਪ ਸਮੇਤ ਸਟਾਫ ਅਤੇ ਸਿੱਖਿਆਰਥੀ ਸ਼ਾਮਲ ਸਨ।
ਸਲੀਨਾ, ਜਾਨਵੀ।
ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ, ਖਾਸ ਕਰਕੇ ਭੈਣ ਜੀ ਪੂਨਮ ਭੈਣ ਜੀ ਦਾ, ਜਿਹੜੇ ਪ੍ਰੈਜ਼ੀਡੈਂਟ ਨੇ ਆਲ ਇੰਡੀਆ ਵੂਮਨ ਕਾਂਗਰਸ ਦੇ। ਬਹੁਤ ਹੀ ਅੱਛਾ ਲੱਗਾ ਇੱਥੇ ਆ ਕੇ ਔਰ ਆ ਕੇ ਦੇਖਿਆ ਕਿ ਕਿੰਨਾ ਨਾ ਕਿ ਅੱਜ ਮਾਤਰੀ ਸ਼ਕਤੀ ਨੂੰ ਇੱਥੇ ਟੈਕਨੀਕਲੀ ਸਕਿਲਡ ਕੀਤਾ ਜਾ ਰਿਹਾ, ਆਪਣੇ ਪੈਰਾਂ 'ਤੇ ਖੜ੍ਹਾ ਕੀਤਾ ਜਾ ਰਿਹਾ, ਉਹਦੇ ਨਾਲ ਨਾਲ ਇੱਕ ਅੱਛਾ ਸੰਸਕਾਰ ਵੀ ਦਿੱਤੇ ਜਾ ਰਹੇ, ਸੰਸਕਾਰਿਤ ਵੀ ਕੀਤਾ ਜਾ ਰਿਹਾ, ਜਿਹੜੀ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਜੇ ਸਾਡੀ ਮਾਤਾ ਭੈਣਾਂ ਸੰਸਕਾਰਿਤ ਹੋਣਗੀਆਂ, ਆਪਣੇ ਪੈਰਾਂ 'ਤੇ ਅੱਛੀ ਤਰ੍ਹਾਂ ਖੜ੍ਹੀਆਂ ਹੋਣਗੀਆਂ, ਆਪਣੇ ਆਪ ਜੋਗੀਆਂ ਹੋਣਗੀਆਂ, ਅਤੇ ਆਉਣ ਵਾਲੀ ਪੀੜ੍ਹੀ ਵੀ ਸ ਪੂਰੀ ਸੰਸਕਾਰੀ ਹੋਏਗੀ, ਸਮਾਜ ਦੇ ਵਾਸਤੇ ਇੱਕ ਪ੍ਰੋਡਕਟਿਵ ਹੋਏਗੀ, ਅੱਛੀ ਸੰਸਕਾਰਾਂ ਵਾਲੀ ਹੋਏਗੀ ਔਰ ਨਾਲ ਨਾਲ ਉਹ ਕਿਸੇ ਦੇ ਵਾਸਤੇ ਬੋਝ ਨਹੀਂ ਬਣੇਗੀ, ਸਮਾਜ ਜਿਹੜਾ ਪੂਰਾ ਸਟਰੋਂਗ ਖੜ੍ਹਾ ਹੋਏਗਾ।
ਅੱਜ ਆਲ ਇੰਡੀਆ ਵੂਮਨ ਕਾਨਫਰੰਸ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਜਿਹੜੇ ਬੱਚਿਆਂ ਨੇ I T I ਦੇ ਕੋਰਸ ਕੀਤੇ ਸੀ, ਕਟਿੰਗ, ਟੇਲਰਿੰਗ, ਕੋਪਾ ਦਾ ਅਤੇ ਫਿਜ਼ੀਓਥੈਰੇਪੀ ਦਾ, ਉਹਨਾਂ ਸਭ ਨੂੰ ਅੱਜ ਸਰਟੀਫਿਕੇਟ ਦਿੱਤੇ ਗਏ। ਔਰ ਇਹ ਸਰਟੀਫਿਕੇਟ ਵਾਸਤੇ ਅੱਜ ਮੈਂ ਡਾਕਟਰ ਦਿਨੇਸ਼ ਸ਼ਰਮਾ ਜੀ ਨੂੰ ਆਮੰਤਰਿਤ ਕੀਤਾ ਸੀ ਕਿ ਉਹ ਆ ਕੇ ਇਹਨਾਂ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਔਰ ਗਾਈਡਲਾਈਨ ਦੇਣ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਨਾ ਚਾਹੀਦਾ। ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਬੱਚਿਆਂ ਨੂੰ ਸਮਝਾਇਆ। ਪ੍ਰੋਗਰਾਮ ਸਾਡਾ ਬਹੁਤ ਵਧੀਆ ਰਿਹਾ। ਸਾਡਾ ਪ੍ਰੋਗਰਾਮ ਹੈ ਬਹੁਤ I T I ਦਾ ਬਹੁਤ ਵਧੀਆ ਚੱਲਦਾ ਪਿਆ। ਇੱਥੇ ਸਾਡਾ ਸਾਰੇ ਬੱਚੇ ਸਿੱਖ ਕੇ ਆਪਣੇ ਆਪਣੇ ਪੈਰਾਂ 'ਤੇ ਸਟੈਂਡ ਹੁੰਦੇ ਆ। ਟਾਈਮ ਟੂ ਟਾਈਮ ਅਸੀਂ ਇਹਨਾਂ ਦਾ ਫੋਲੋਅਪ ਵੀ ਲੈਂਦੇ ਹਾਂ ਔਰ ਮੈਂ ਧੰਨਵਾਦ ਕਰਨੀ ਹਾਂ ਡਾਕਟਰ ਸਾਹਿਬ ਦਾ, ਅੱਜ ਉਹ ਇੱਧਰ ਆਏ ਹੈ। ਧੰਨਵਾਦ।
ਆਲ ਇੰਡੀਆ ਵੂਮਨ ਕਾਨਫਰੰਸ Amritsar branch ਵਿਖੇ ਅੱਜ ਆਈਟੀਆਈ ਦੇ ਵਿੱਚ ਵੱਖ-ਵੱਖ ਕੋਰਸਿਸ ਪੂਰੇ ਕਰਨ ਵਾਲੀਆਂ ਵਿਦਿਆਰਥਣਾਂ ਨੂੰ ਸਰਟੀਫਿਕੇਟ ਵੰਡੇ ਗਏ ਔਰ ਇਸ ਤੋਂ ਇਲਾਵਾ ਆਲ ਇੰਡੀਆ ਵੂਮਨ ਕਾਨਫਰੰਸ ਦੇ ਇਸ ਆਫਿਸ ਵਿਖੇ ਬੱਚਿਆਂ ਨੂੰ ਆਤਮ ਨਿਰਭਰ ਬਣਾਉਣ ਅਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਖਲੋਣ ਦੇ ਕਾਬਿਲ ਬਣਾਇਆ ਜਾਂਦਾ ਹੈ ਵੱਖ-ਵੱਖ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਦੁਆਰਾ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।